ਮੇਰਾ ਨਾਂ ਡਿੰਪਲ ਰਹੇਲਾ, ਕਲਾਸ ਫੋਰ ਯੂਨੀਅਨ ਪ੍ਰਧਾਨ, ਸਿਵਲ ਹਸਪਤਾਲ ਜਲੰਧਰ ਤੇ ਸਿਵਲ ਸਰਜਨ ਦਫ਼ਤਰ ਜਲੰਧਰ।
ਤੇ ਕੀ ਗੱਲਬਾਤ ਹੋਈ ਅੱਜ ਮੈਡੀਕਲ ਸੁਪਰਡੈਂਟ ਤੋਂ?
ਸਾਡੇ ਮੈਡੀਕਲ ਸੁਪਰਡੈਂਟ ਸਾਹਿਬ ਨਵੇਂ ਆਏ ਆ। ਇੱਕ ਤਾਂ ਉਹਨਾਂ ਨੂੰ ਅਸੀਂ welcome ਕਰਨ ਆਏ ਆ ਤੇ ਦੂਜਾ ਨੰਬਰ ਕਿ ਸਾਡੇ ਜਿੰਨੇ ਵੀ ਦਰਜਾ ਚਾਰ ਕਰਮਚਾਰੀ ਸਾਥੀ ਆ, ਅੱਧੇ ਬੰਦੇ ਇਹਨਾਂ ਨੇ ਸੀਟਾਂ ਤੇ ਬਿਠਾਏ ਆ। ਸਿਵਲ ਹਸਪਤਾਲ ਦਾ ਟੋਟਲੀ ਸਾਰਾ ਕੰਮ ਦਰਜਾ ਚਾਰ ਕਰਮਚਾਰੀ ਸਾਥੀ ਚਲਾ ਰਿਹਾ, ਸਫਾਈ ਸੇਵਕ ਚਲਾ ਰਿਹਾ। ਕੋਈ ਡੈਥ ਬਰਥ ਦਾ ਰਿਕਾਰਡ ਦੇਖ ਲਓ, ਉੱਥੇ ਸਾਡੇ ਇੱਕ ਸਫਾਈ ਸੇਵਕ ਬੈਠੇ ਆ। ਕੋਈ ਐਮ ਆਰ ਡੀ ਦਫ਼ਤਰ ਦੇਖ ਲਓ, ਉੱਥੇ ਬੈਠੇ ਆ। ਆਪਣੇ ਥੀਏਟਰਾਂ 'ਚ ਦੇਖ ਲਓ, ਉੱਥੇ ਸਾਡੇ ਸਫਾਈ ਸੇਵਕ ਭਰਾ ਬੈਠੇ, ਈ ਸੀ ਜੀ ਤੱਕ ਵੀ ਉਹ ਕਰਦੇ ਆ।
ਕੀ ਦਰਜਾ ਚਾਰ ਕਰਮਚਾਰੀ ਇਹਨਾਂ ਸੀਟਾਂ ਤੇ ਬਹਿ ਸਕਦੇ?
ਨਹੀਂ, ਮੇਰੀ ਤਾਂ ਸੋਚਣੀ ਇਹ ਆ, ਸਾਡੇ ਜਿਹੜੇ ਰੂਲ ਆ, ਸਾਡੇ ਜਿਹੜੇ ਜਿਹੜੇ ਸਾਡੇ ਲਾਅ ਕਹਿੰਦਾ ਸਾਨੂੰ, ਜਿਹੜੇ ਮੁਲਾਜ਼ਮਾਂ ਦਾ ਲਾਅ ਆ, ਉਹ ਸਾਡੇ ਮੁਲਾਜ਼ਮ ਜਿਹੜਾ ਸੀਟ ਦਾ ਕੰਮ ਆ ਸਿਰਫ ਉਹੀ ਕੀਤਾ ਜਾਵੇ। ਸਾਡੇ ਸਫਾਈ ਸੇਵਕ ਦਾ ਮਤਲਬ ਆ ਸਿਰਫ ਸਫਾਈ ਸੇਵਕ ਦਾ ਕੰਮ ਕੀਤਾ ਜਾਵੇ ਤੇ ਜਿਹੜੇ ਦੂਜੇ ਕਲਾਸ ਫੋਰ ਦਾ ਆ, ਉਹ ਡਸਟਿੰਗ ਦਾ, ਉਹ ਡਸਟਿੰਗ ਕੀਤੀ ਜਾਵੇ। ਬਸ ਇਹੀ ਕੰਮ ਹੁੰਦਾ ਕਲਾਸ ਫੋਰ ਦਾ।
ਤੁਸੀਂ ਗੱਲ ਕੀਤੀ ਸੀ ਈਸੀਜੀ ਦੇ ਉੱਤੇ ਜਿਹੜੇ ਦਰਜਾ ਚਾਰ ਕਰਮਚਾਰੀ ਲੱਗੇ, ਕੀ ਉਹ ਬੈਠ ਸਕਦੇ?
ਨਹੀਂ ਨਹੀਂ, ਉਹ ਨਹੀਂ ਬੈਠ ਸਕਦੇ ਕਦੀ ਵੀ, ਕਿਉਂਕਿ
ਤੇ ਇਹਨਾਂ ਮਰੀਜ਼ ਨੂੰ ਕੋਈ ਨੁਕਸਾਨ ਵੀ ਹੁੰਦਾ ਹੈ?
ਦੇਖੋ ਜੀ, ਨੁਕਸਾਨ ਤਾਂ ਹੈਗਾ, ਪਰ ਸਾਨੂੰ ਕਈ ਵਾਰੀ ਅਫਸਰਾਂ ਦਾ ਵੀ ਦੇਖਣਾ ਪੈਂਦਾ। ਪਰ ਮੈਂ ਕਹਿੰਦਾ ਕਿ ਸਿਰਫ ਤੇ ਸਿਰਫ ਮੁਲਾਜ਼ਮ ਜਿਹੜਾ ਨਾ, ਚਾਹੇ ਦਰਜਾ ਚਾਰ ਕਰਮਚਾਰੀ ਸਾਥੀ, ਚਾਹੇ ਸਫਾਈ ਸੇਵਕ ਕਰਮੀ, ਉਹ ਜਿਹੜੀ ਡਿਊਟੀ ਬਣਦੀ ਉਹੀ ਕਰੇ, ਇਹ ਤੋਂ ਵੱਧ ਡਿਊਟੀ ਨਾ ਕਰੇ, ਕੋਈ ਹੋਰ ਕੰਮ ਨਾ ਕਰੇ।
ਕਿੰਨੇ ਕਿੰਨੇ ਮੁਲਾਜ਼ਮ ਐਟ ਪ੍ਰੈਜ਼ੈਂਟ ਮੌਜੂਦ ਨੇ ਔਰ ਕਿੰਨੇ ਤੁਹਾਨੂੰ ਹੋਰ ਚਾਹੀਦੇ ਨੇ?
ਮੈਂ ਤਾਂ ਇਹ ਚਾਹੁੰਦਾ। ਸਾਨੂੰ ਜੀ ਸਾਡੇ ਸਿਵਲ ਹਸਪਤਾਲ ਦੇ ਵਿੱਚ ਸਾਡੇ ਟੋਟਲ ਅੱਸੀ ਕੁ ਸਫਾਈ, ਅੱਸੀ ਕੁ ਹੈਗੇ ਸਫਾਈ ਸੇਵਕ, ਸੱਤਰ ਕੁ, ਸੱਤਰ ਅੱਸੀ ਹੈਗੇ ਆ, ਕਿਉਂਕਿ ਇੱਕ ਚਾਰ ਚਾਰ ਸ਼ਿਫਟਾਂ ਲੱਗਦੀਆਂ, ਚਾਰ ਸ਼ਿਫਟਾਂ ਚੱਲਦੀਆਂ ਪਈਆਂ।
ਹਾਂਜੀ, ਸੱਤਰ ਅੱਸੀ।
ਇੱਕ ਤਾਂ ਚੱਲਦੀ ਮਾਰਨਿੰਗ, ਇੱਕ ਚੱਲਦੀ ਈਵਨਿੰਗ, ਇੱਕ ਚੱਲਦੀ ਫਿਰ ਨਾਈਟ, ਤਿੰਨ ਸ਼ਿਫਟਾਂ।
ਪੱਕੇ ਕਿੰਨੇ ਨੇ ਤੇ ਕੱਚੇ ਕਿੰਨੇ?
ਪੱਕੇ ਸਾਡੇ ਤਾਂ ਥੋੜ੍ਹੇ ਜਿਹੇ, ਪੱਕੇ ਤਾਂ ਸਾਡੇ ਹੋਣੇ ਆ ਮੇਰੇ ਖਿਆਲ ਨਾਲ ਤੀਹ ਕੁ ਵੀ ਨਹੀਂ ਹੋਣੇ, ਤੀਹ ਕੁ, ਪੱਚੀ ਕੁ ਤੀਹ, ਪੱਚੀ ਤੀਹ ਹੋਣੇ।
ਹੁਣ ਵੀ ਮੈਡੀਕਲ ਸੁਪਰਡੈਂਟ ਮੈਡਮ ਨੂੰ ਮਿਲ ਕੇ ਆਏ ਹੋ ਤੇ ਉਹਨਾਂ ਦਾ ਕੀ ਕਹਿਣਾ?
ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨੂੰ ਮਿਲਣਾ ਤਾਂ ਕਰਕੇ ਮਿਲ ਕੇ ਆਏ ਆ ਕਿ ਜੇਕਰ ਉਹ ਉਹ ਜਿੱਦਾਂ ਸਾਡੇ ਨਾ ਮੁਲਾਜ਼ਮ ਆ, ਜਿਹੜਾ ਕੋਈ ਵੀ ਅਫਸਰ ਆ, ਇਹ ਮੈਂ ਜਲੰਧਰ ਮੀਡੀਆ ਦੇ ਮਾਧਿਅਮ ਤੋਂ ਇੱਕ ਗੱਲ ਹਰ ਇੱਕ ਅਫਸਰ ਨੂੰ ਦੱਸਣੀ ਚਾਹੁੰਦਾ, ਕੋਈ ਅਫਸਰ ਆ ਜਿਹੜਾ ਮੇਰਾ ਦਰਜਾ ਚਾਰ ਕਰਮਚਾਰੀ ਸਾਥੀ ਨੂੰ ਤੰਗ ਕਰੂੰਗਾ, ਆਪਾਂ ਉਹ ਅਫਸਰ ਨੂੰ ਕਦੀ ਵੀ ਬਖਸ਼ਣਾ ਨਹੀਂ। ਕਿਉਂਕਿ ਜੇਕਰ ਅਸੀਂ ਦਿਲੋਂ ਇੱਜ਼ਤ ਕਰਦੇ ਕਿਸੇ ਵੀ ਅਫਸਰ ਦੀ, ਤੇ ਸਾਡੇ ਸਫਾਈ ਸੇਵਕ ਜਾਂ ਕਲਾਸ ਫੋਰਾਂ ਦੀ ਵੀ ਉਹ ਅਫਸਰ ਇੱਜ਼ਤ ਕਰਨਾ।
ਤੁਸੀਂ ਇੱਕ ਡਾਕਟਰ ਤੇ ਆਰੋਪ ਲਗਾ ਰਹੇ, ਡਾਕਟਰ ਸੁਰਿੰਦਰ ਦੇ ਉੱਤੇ, ਸਤਿੰਦਰ ਬਜਾਜ ਦੇ ਉੱਤੇ ਲਗਾਤਾਰ ਤੁਸੀਂ ਆਰੋਪ ਲਗਾਉਂਦੇ ਰਹੇ, ਕੀ ਕਾਰਨ ਹੈ ਆਰੋਪ ਲਗਾਉਣ ਦਾ ਉਹਨਾਂ ਦੇ?
ਹਾਂਜੀ, ਦੇਖੋ, ਡਾਕਟਰ ਸਤਿੰਦਰ ਬਜਾਜ ਜੀ ਜਿਹੜੇ ਆ, ਉਹ ਜਿਹੜੇ ਸਾਡੇ ਨਾ ਜਿਹੜੇ ਆਪਣੇ ਸਫਾਈ ਸੇਵਕ ਆ, ਉਹਨਾਂ ਨੂੰ ਬਹੁਤ ਰੂਡ ਬੋਲਦੇ ਆ, ਇਹ ਸਾਨੂੰ ਸੁਣਨ ਚ ਆਇਆ, ਤਾਂ ਇਸ ਕਰਕੇ ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨੂੰ ਮਿਲੇ ਆ।
ਕੀ ਕਹਿੰਦੇ ਆ?
ਰੂਡ ਬੋਲਦੇ ਇਹ ਕਿ ਤੁਹਾਡੇ ਕੰਮ ਤੁਹਾਡਾ ਕੰਮ ਨਹੀਂ ਸਹੀ। ਜਦ ਸਾਡੇ ਉੱਪਰ ਮੇਟਨ ਮੈਡਮ ਬੈਠੀ ਆ, ਸਾਡਾ ਕੰਮ ਮੇਟਨ ਮੈਡਮ ਚੈੱਕ ਕਰੇ, ਨਾ ਕਿ ਡਾਕਟਰ ਬਜਾਜ ਚੈੱਕ ਕਰ ਸਕਦੇ ਆ। ਡਾਕਟਰ ਬਜਾਜ ਉਦੋਂ ਕਹਿਣ ਜੇਕਰ ਮੇਟਨ ਮੈਡਮ ਸਾਡੇ ਕੰਮ ਤੋਂ ਖੁਸ਼ ਨਹੀਂ ਗੀ, ਉਦੋਂ ਕਹਿਣ ਸਾਨੂੰ।
ਤੁਸੀਂ ਇਹ ਚੀਜ਼ ਮੈਡਮ ਨੂੰ ਦੱਸੀ ਹੈ, ਮੈਡੀਕਲ ਸੁਪਰਡੈਂਟ ਨੂੰ, ਉਹਨਾਂ ਨੇ ਕਿਹਾ ਕਿ ਪ੍ਰੈਸ਼ਰ ਆ, ਪ੍ਰੈਸ਼ਰ ਦੇ ਵਿੱਚ ਕਹਿ ਸਕਦੇ ਹੋ?
ਨਹੀਂ, ਪ੍ਰੈਸ਼ਰ ਤਾਂ ਕੋਈ ਨਹੀਂ ਗਾ। ਇਹ ਆ ਗਏ ਹੁਣ ਹਫਤਾ ਹੋ ਗਿਆ, ਟੀਮ ਆਈ ਸੀ ਤੇ ਟੀਮ ਦੇ ਵਿੱਚ ਤੁਸੀਂ ਹਿਸਾਬ ਲਾ ਲਓ, ਕੱਲ੍ਹ ਨੂੰ ਕੱਲ੍ਹ ਗੁਰਪੁਰਬ ਸੀਗਾ, ਸਰਕਾਰੀ ਛੁੱਟੀ ਸੀ, ਫੇਰ ਵੀ ਟੋਟਲੀ ਸਾਰਾ ਸਟਾਫ ਸਾਡਾ ਸਾਰਾ ਇੱਥੇ ਆਇਆ, ਸਫਾਈ ਸੇਵਕ, ਕਲਾਸ ਫੋਰ, ਸਾਡੇ ਸਟਾਫ ਨਰਸਾਂ, ਸਾਡੇ ਅਫਸਰ ਸਾਹਿਬਾਨ ਵੀ ਆਏ ਆ। ਆ- ਅਸੀਂ ਮੰਨਦੇ ਹਾਂ ਟੀਮ ਆਈ ਆ, ਪਰ ਅਸੀਂ ਇਹ ਕਹਿੰਦੇ ਕਿ ਜੇਕਰ ਅਸੀਂ ਅਫਸਰ ਦੀ ਇੱਜ਼ਤ ਕਰਦੇ, ਅਫਸਰ ਵੀ ਸਾਡੀ ਇੱਜ਼ਤ ਕਰੇ।
ਪ੍ਰੈਸ਼ਰ ਦੇ ਵਿੱਚ
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਕਿ ਤਾਂ ਪੰਜਾਬ ਸਰਕਾਰ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਸਾਡੀ ਜਿਹੜੀ ਡਿਮਾਂਡ ਆ, ਤੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ, ਡੀਏ ਦਾ ਸਾਰਾ ਬਕਾਇਆ ਦਿੱਤਾ ਜਾਵੇ, ਚਾਰ ਨੌ ਚੌਦਾਂ ਸਕੀਮ ਦੁਬਾਰਾ ਮੁੜ ਤੋਂ ਦੁਬਾਰਾ ਲਾਗੂ ਕੀਤੀ ਜਾਵੇ ਤੇ ਜਿੰਨੇ ਵੀ ਸਿਵਲ ਹਸਪਤਾਲ 'ਚ ਕੱਚੇ ਮੁਲਾਜ਼ਮ ਆ, ਚਾਹੇ ਕਿਸੇ ਕਿਸੇ ਮਹਿਕਮੇ 'ਚ ਲੱਗੇ, ਉਹ ਸਾਰੇ ਪੱਕੇ ਕੀਤੇ ਜਾਣ। ਠੀਕ।
ਪਹੁੰਚੇ ਸੀ, ਕੀ ਸਮੱਸਿਆ ਉਹਨਾਂ ਦੀ?
ਅ, ਇੱਕ ਤਾਂ ਹੈ ਥੋੜਾ ਜਿਹਾ ਉਹ ਓਵਰਵਰਕਡ ਮਹਿਸੂਸ ਕਰਦੇ ਹੈ। ਸਾਡੇ ਕੋਲ ਬਹੁਤ ਜ਼ਿਆਦਾ ਐਕਿਊਟ ਸ਼ਾਰਟੇਜ ਹੈ ਸਟਾਫ ਦੀ। ਸੈਨੀਟੇਸ਼ਨ ਵਰਕਰਸ, ਨਰਸਿੰਗ ਸਟਾਫ ਬਹੁਤ ਘੱਟ ਹੈ, ਮਤਲਬ ਜਿੰਨੀ ਮਿਨੀਮਮ ਰਿਕੁਆਇਰਮੈਂਟ ਹੈ ਉਸ ਤੋਂ ਵੀ ਵਨ ਥਰਡ ਹੈ ਸਾਡੇ ਕੋਲ। ਔਰ ਸਫਾਈ ਦਾ ਪ੍ਰੈਸ਼ਰ ਤਾਂ ਹੈ ਹੀ ਹੈ, ਹਸਪੀਟਲ ਇੰਨਾ ਵੱਡਾ ਹੈ, ਠੀਕ ਹੈ, ਜਿੱਥੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਮਰੀਜ਼ ਰੋਜ਼ ਦਾ ਆਏਗਾ, ਉਹ ਗੰਦਗੀ ਤਾਂ ਫੈਲੇਗੀ, ਠੀਕ ਹੈ। ਥੋੜਾ ਜਿਹਾ ਜਿਹੜੇ ਪੇਸ਼ੈਂਟਸ ਵੀ ਹੈ, ਜੇ ਬੱਚੇ ਨੇ ਚਿਪਸ ਖਾਧੇ, ਉਹਨੇ ਇੱਦਾਂ ਹੀ ਸੁੱਟਣਾ ਪੈਕੇਟ, ਠੀਕ ਹੈ, ਉਹ ਨਹੀਂ ਕਰਦੇ ਕਿ ਡਸਟਬਿਨ 'ਚ ਪਾ ਦਈਏ। ਉਹ ਸਫਾਈ ਬਾਰ-ਬਾਰ ਕਰਵਾਉਣੀ ਪੈਂਦੀ ਹੈ, ਤਾਂ ਥੋੜਾ ਜਿਹਾ ਉਹਨਾਂ ਨੂੰ ਲੱਗਦਾ ਹੈ ਓਵਰਵਰਕਡ ਹੈ।
ਤੇ ਮੈਮ, ਕਿੰਨੇ ਮੁਲਾਜ਼ਮ ਐਟ ਪ੍ਰੈਜ਼ੈਂਟ ਮੌਜੂਦ ਨੇ ਔਰ ਕਿੰਨੇ ਹੋਣੇ ਚਾਹੀਦੇ ਨੇ ਤੁਹਾਡੇ ਹਿਸਾਬ ਨਾਲ?
ਦੇਖੋ, ਜੋ ਨਵੀਂ ਨੋਰਮਸ ਆਈ ਹੈ, ਉਹ ਤਾਂ ਉਹਦੇ ਅਕੋਰਡਿੰਗ ਤਾਂ ਸਾਡੇ ਕੋਲ ਪੰਜ ਬੈੱਡ ਦੇ ਮਗਰ ਇੱਕ ਸੈਨੀਟੇਸ਼ਨ ਵਰਕਰ ਚਾਹੀਦਾ ਹੈ। ਮਤਲਬ ਜੇ ਇਹ ਸਾਢੇ ਪੰਜ ਸੌ ਬੈੱਡ ਹੈ, ਪੰਜ ਸੌ ਬੈੱਡ ਵੀ ਮੰਨ ਲਓ, ਤਾਂ ਸਾਨੂੰ ਆਲਮੋਸਟ ਇੱਕ ਸੌ ਸਤਾਰਾਂ ਸੈਨੀਟੇਸ਼ਨ ਵਰਕਰਸ ਦੀ ਲੋੜ ਹੈ, ਜਿਹੜੇ ਕਿ ਹਾਲੇ ਸਾਡੇ ਕੋਲ ਜੋ ਸਰਕਾਰੀ ਹੈਗੇ ਉਹ ਤੇਈ ਹੈ। ਅਸੀਂ ਅਠਤਾਲੀ ਜਿਹੜੇ ਹੈ ਅਸੀਂ ਆਊਟਸੋਰਸ ਕੀਤੇ ਹੋਏ, ਜਿਹੜੇ ਕੰਟਰੈਕਚੁਅਲ ਰੱਖੇ ਹੋਏ ਹੈ।
ਕਿੰਨੀ ਡੈਫੀਸ਼ੀਐਂਸੀ ਕਿੰਨੀ?
ਹਾਂਜੀ, ਡੈਫੀਸ਼ੀਐਂਸੀ ਆਲਮੋਸਟ ਹੋ ਗਈ ਸੈਂਤੀ ਅਠੱਤੀ ਦੀ ਡੈਫੀਸ਼ੀਐਂਸੀ ਤਾਂ ਹੈ, ਜੇ ਅਸੀਂ ਨੋਰਮਸ ਦੇ ਅਕੋਰਡਿੰਗ ਜਾਈਏ ਤਾਂ।
ਮੈਡਮ, ਇੱਕ ਡਾਕਟਰ ਸਤਿੰਦਰ ਬਜਾਜ ਦੇ ਉੱਤੇ ਆਰੋਪ ਲਗਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੜਾ ਹੀ ਜ਼ਿਆਦਾ ਮਿਸਬਿਹੇਵ ਕੀਤਾ ਜਾਂਦਾ ਉਹਨਾਂ ਨੂੰ।
ਅਹ ਨਹੀਂ, ਕਈ ਵਾਰੀ ਨਾ ਕੰਮ ਦਾ ਪ੍ਰੈਸ਼ਰ ਇੰਨਾ ਹੁੰਦਾ ਹੈ, ਉਹ ਟੀਮ ਇੱਕ ਆਈ ਹੋਈ ਸੀਗੀ, ਠੀਕ ਹੈ, ਤਾਂ ਆਬਵੀਅਸਲੀ ਜੇ ਹਸਪੀਟਲ ਕਿਤੇ ਗੰਦਗੀ ਹੋਏਗੀ, ਤੋ ਮੁਸ਼ਕਿਲ ਤਾਂ ਹੋ ਜਾਏਗੀ। ਉਹ ਫਿਰ ਉਹ ਥੋੜ੍ਹਾ ਜਿਹਾ ਕਈ ਵਾਰੀ ਗਹਿਮਾ ਗਹਿਮੀ 'ਚ ਕਿਹਾ ਜਾਂਦਾ ਕਿ ਇੱਧਰੋਂ ਕੀਤਾ ਨਹੀਂ ਸਫਾ ਸਫਾਈ, ਉੱਧਰੋਂ ਨਹੀਂ ਕੀਤੀ। ਉਹ ਕਈ ਵਾਰੀ ਅਫੈਂਡਡ ਫੀਲ ਕੀਤਾ ਹੋਣਾ ਕਿਸੇ ਨੇ, ਕੋਈ ਗੱਲ ਨਹੀਂ।
ਕੋਈ ਸਪੈਸੀਫਿਕ ਕਿਸੇ ਡਾਕਟਰ ਦੇ ਬਾਰੇ ਕਹਿ ਰਹੇ ਸੀ ਜਾਂ ਓਵਰਆਲ?
ਨਹੀਂ ਨਹੀਂ, ਐਜ਼ ਸੱਚ ਨਹੀਂ, ਓਵਰਆਲ ਜਨਰਲੀ।
ਮੈਡਮ, ਇੱਕ ਚੀਜ਼ ਹੋਰ ਦੱਸਣਾ, ਜਿੱਦਾਂ ਕਿ ਉਹਨਾਂ ਨੇ ਦੱਸਿਆ ਕਿ ਈਸੀਜੀ ਜਿਹੜੇ ਆ ਫੋਰਥ ਕਲਾਸ, ਦਰਜਾ ਫੋਰਥ ਕਲਾਸ ਦੇ ਕਰਮਚਾਰੀ ਕਰਦੇ ਨੇ, ਉਹ ਕੀ ਵੈਲਿਡ ਹੈ?
ਨਹੀਂ, ਸਾਡੇ ਕੋਲ ਈਸੀਜੀ ਟੈਕਨੀਸ਼ੀਅਨ ਨਹੀਂ ਹੈ ਨਾ ਡਾਕਟਰ ਸਾਹਿਬ।
ਹਾਂਜੀ, ਨਹੀਂ।
ਈਸੀਜੀ ਟੈਕਨੀਸ਼ੀਅਨ ਨਹੀਂ ਹੈ।
ਨਹੀਂ, ਉਹ ਵੈਲਿਡ ਹੈ ਕਿ ਨਹੀਂ ਵੈਲਿਡ?
ਕਿਤੇ ਨਾ ਕਿਤੇ ਫੋਰਥ ਕਲਾਸ ਫੋਰ ਜਿਹੜੇ ਕਰਦੇ ਆ।
ਨਹੀਂ, ਉਹ ਟ੍ਰੇਨਡ ਹੈ ਵੈਸੇ, ਈਸੀਜੀ ਕਰਨ ਲਈ ਟ੍ਰੇਨਡ ਹੈ।
ਇੱਕ ਸਟਿਚ ਕੋਈ ਸਟਿਚਿੰਗ ਵਗੈਰਾ, ਜਿਹੜੇ ਜਿਹੜੇ ਸ਼ਾਮ ਨੂੰ ਸਟਿਚਿੰਗ ਵਗੈਰਾ ਜਿਹੜੇ ਐਮਰਜੈਂਸੀ ਦੇ ਵਿੱਚ ਜਾਂਦੇ ਨੇ ਓਟੀ ਦੇ
ਨਹੀਂ, ਲੇਕਿਨ ਉਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਕਰ ਸਕਦੇ ਆ ਕਿ ਨਹੀਂ ਕਰ
ਨਹੀਂ, ਉਹ ਤਾਂ ਉਹ ਤਾਂ ਡੀਐਨਬੀ, ਨਹੀਂ ਨਹੀਂ, ਉਹ ਕਲਾਸ ਫੋਰ ਨਹੀਂ ਕਰਦੇ, ਉਹ ਡੀਐਨਬੀ ਵਾਲੇ ਜੋ ਸਰਜਰੀ ਦੇ ਡੀਐਨਬੀ ਸਟੂਡੈਂਟਸ ਹੈ ਉਹ ਕਰਦੇ ਹੈ,
ਵਿੱਚ, ਉਹ ਵੀ ਕਲਾਸ ਫੋਰ ਕਰਦੇ ਨੇ ਜੀ।
ਮੈਮ, ਜਿਹੜੇ ਈਸੀਜੀ ਹੈ, ਦਰਜਾ ਚਾਹੇ ਉਹਨਾਂ ਨੂੰ ਟ੍ਰੇਨਿੰਗ ਵੀ ਹੈ, ਦਰਜਾ ਫੋਰ ਦੇ ਕਰਮਚਾਰੀ ਕਰ ਸਕਦੇ ਨੇ?
ਜਿਹੜੇ ਐਮਐਸ ਕਰ ਰਹੇ ਹੈ। ਦੇਖੋ, ਇਸ ਤਰ੍ਹਾਂ ਨਹੀਂ ਹੈ, ਉਹ ਜਿੱਦਾਂ ਡੀਐਨਬੀ ਸਟੂਡੈਂਟਸ ਦੀ ਪ੍ਰੈਜ਼ੈਂਸ 'ਚ ਕਰਦੇ ਆ, ਉਹ ਲੀਡਸ ਵਗੈਰਾ ਲਗਾ ਦਿੰਦੇ ਆ।
ਨਹੀਂ, ਅਕਸਰ ਦੇਖਿਆ ਜਾਂਦਾ ਸਟੂਡੈਂਟਸ ਕੋਈ ਨਹੀਂ ਹੁੰਦਾ ਪਹਿਲਾਂ ਦਰਜਾ ਚਾਰ ਤੋਂ।
ਨਹੀਂ, ਸਟੂਡੈਂਟ ਸਾਡੇ ਕੋਲ ਬਹੁਤ ਹੈ, ਡੀਐਨਬੀ ਦੇ ਸਟੂਡੈਂਟਸ ਬਹੁਤ।
ਨਹੀਂ, ਉਸ ਟਾਈਮ ਕੋਈ ਨਹੀਂ ਹੁੰਦਾ।
ਕਦੀ ਇੱਕ ਅੱਧੀ ਵਾਰੀ ਹੋ ਸਕਦਾ ਕਿਸੇ ਪੇਸ਼ੈਂਟ ਨੂੰ ਦੇਖਣ ਗਏ ਹੋ ਨਾ, ਇਸ ਤਰ੍ਹਾਂ ਨਹੀਂ ਹੁੰਦਾ।
ਇੱਕ ਇਹਨਾਂ ਦਾ ਆਰੋਪ ਹੈ ਕਿ ਜਿਹੜਾ ਡਾਕਟਰ ਡਾਕਟਰ ਸਾਹਿਬ ਵੱਲੋਂ ਜਾਂ ਹੋਰ ਕਿਸੇ ਮ- ਜਿਹੜੇ ਅਫਸਰ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅ, ਜਿਹੜੇ ਬਿਜਲੀ ਤਾਰਾਂ ਨੂੰ ਹੱਥ ਲਾਓ, ਅ, ਉਹ ਉਹ ਆਰੋਪ ਲਗਾ ਰਹੇ।
ਨਹੀਂ, ਬਿਜਲੀ ਦੀ ਤਾਰਾਂ ਨੂੰ ਨਹੀਂ, ਉਹਨਾਂ ਨੇ ਕਿਹਾ ਸੀ ਪੱਖਾ ਸਾਫ਼ ਕਰ ਦਿਓ, ਸਿਸਟਰ ਨੇ ਕਿਹਾ ਸੀ ਪੱਖਾ ਸਾਫ਼ ਕਰ ਦਿਓ, ਠੀਕ ਹੈ, ਤਾਂ ਉਹ ਕਹਿ ਰਹੇ ਸੀ ਉਹਦੇ ਲਈ ਮੇਨ ਸਵਿਚ ਆਫ ਕਰੋ, ਠੀਕ ਹੈ।
ਹੂੰ
ਉਹ ਥੋੜ੍ਹਾ ਜਿਹਾ ਮੈਨੂੰ ਇੰਨਾ ਨਹੀਂ ਠੀਕ ਲੱਗਾ। ਅਸੀਂ ਘਰ ਵੀ ਜੇ ਪੱਖੇ ਸਾਫ਼ ਕਰਵਾਈ ਦੇ, ਮੇਨ ਸਵਿਚ ਤਾਂ ਨਹੀਂ ਆਫ ਕਰਾਈਦਾ। ਤਾਰਾਂ ਨੂੰ ਨਹੀਂ ਹੱਥ ਲਗਾਉਣ ਲਈ ਕਿਹਾ ਸੀ, ਉਹਨਾਂ ਨੇ ਕਿਹਾ ਸੀ ਪੱਖੇ ਤੋਂ ਜਾਲੇ ਉਤਾਰ ਦਿਓ, ਮਿੱਟੀ ਉਤਾਰ ਦਿਓ।
ਹੁਣ ਲਾਸਟ ਕੀ ਉਹਨਾਂ ਨੇ ਮੰਗ ਰੱਖੀ ਤੁਹਾਡੇ ਤੋਂ, ਕੀ ਉਹਨਾਂ ਦਾ?
ਦੇਖੋ, ਉਹਨਾਂ ਨੇ ਬਸ ਇਹੀ ਕਿਹਾ ਕਿ ਇੱਕ ਤਾਂ ਸਾਨੂੰ ਰਿਸਪੈਕਟ ਮਿਲੇ ਪੂਰੀ, ਠੀਕ ਹੈ। ਉਹ ਵੈਸੇ ਹੀ ਦੇਈ ਦੀ ਹੈ, ਉਹ ਕਈ ਵਾਰੀ ਪ੍ਰੈਸ਼ਰ 'ਚ ਹੋ ਜਾਂਦਾ ਇਸ ਤਰ੍ਹਾਂ, ਠੀਕ ਹੈ, ਉਹ ਗਹਿਮਾ ਗਹਿਮੀ 'ਚ ਬੋਲਿਆ ਜਾਂਦਾ, ਇੱਧਰੋਂ ਨਹੀਂ ਕੀਤਾ ਸਫਾਈ, ਇੱਧਰੋਂ ਨਹੀਂ। ਉਹ ਕਹਿੰਦੇ ਸਾਨੂੰ ਐਪਰੀਸ਼ੀਏਟ ਘੱਟ ਕੀਤਾ ਗਿਆ।
ਹੂੰ।
ਤੇ ਉਹ ਠੀਕ ਹੈ, ਉਹਨਾਂ ਦੀ ਡਿਮਾਂਡ ਜਸਟ ਹੈ।
ਜਿਹੜੇ ਕਰਮਚਾਰੀ ਘੱਟ ਨੇ, ਉਹਨਾਂ ਦੀ ਕੀ ਤੁਹਾਡੇ ਵੱਲੋਂ?
ਅਸੀਂ ਅਸੀਂ ਡਿਮਾਂਡਸ ਰੈਗੂਲਰਲੀ ਭੇਜ ਰਹੇ ਹਾਂ ਪੰਜਾਬ ਸਰਕਾਰ ਨੂੰ, ਰੋਜ਼ ਅਸੀਂ ਫਾਰਮਸ ਭਰ ਰਹੇ ਹਾਂ, ਵੀਸੀਜ਼ ਹੁੰਦੀਆਂ, ਉਹਦੇ 'ਚ ਰਿਪੀਟਡਲੀ ਕਹਿੰਦੇ ਸਾਨੂੰ ਵਰਕਰਸ ਚਾਹੀਦੇ ਆ, ਨਰਸਿੰਗ ਸਟਾਫ ਚਾਹੀਦਾ ਕਿ ਉਹਦੇ ਬਗੈਰ ਹਸਪੀਟਲ ਚੱਲ ਨਹੀਂ ਸਕਦਾ।
ਇੱਕ ਸਵਾਲ ਹੈ ਮੈਡਮ, ਰੈਂਪ ਜਿਹੜਾ ਆਪਣਾ, ਇਹਦੇ ਵਿੱਚ ਸਕੂਟਰ ਮੋਟਰਸਾਈਕਲ ਲੈ ਕੇ ਲੋਕ ਇਸ ਤਰ੍ਹਾਂ ਘੁੰਮਦੇ ਜਿਸ ਤਰ੍ਹਾਂ ਜੀਪ ਘੁੰਮਦੇ।
ਹਾਂਜੀ, ਹਾਂ, ਗਲਤ ਹੈ ਉਹ, ਉਹ ਗਲਤ ਹੈ। ਉਹ ਸਿਕਿਉਰਿਟੀ ਵਾਲੇ ਨੂੰ ਕਿਹਾ ਹੋਇਆ, ਪਰ ਉਹ ਕਈ ਵਾਰੀ ਫਿਰ ਵੀ ਲੋਕ ਨਹੀਂ ਰੂਲਸ ਮੰਨਦੇ, ਤਾਂ ਅਸੀਂ ਕੀ ਕਰ ਸਕਦੇ?
ਇੱਕ ਡੋਗੀ ਘੁੰਮਦੇ ਰਹਿੰਦੇ ਨੇ, ਵਾਰਡ ਦੇ ਵਿੱਚ ਘੁੰਮਦੇ ਰਹਿੰਦੇ ਨੇ।
ਡੌਗੀ ਪਤਾ ਕੀ, ਪੇਸ਼ੈਂਟ ਜਿਹੜੇ ਨਾ ਰੋਟੀਆਂ ਪਾਉਂਦੇ ਆ ਅੰਦਰ, ਠੀਕ ਹੈ, ਜਿੱਥੇ ਵੀ ਇੱਕ ਸਟ੍ਰੇ ਡੌਗ ਨੂੰ ਰੋਟੀ ਮਿਲੇਗੀ, ਉਹਨੇ ਇੱਕ ਵਾਰੀ ਮਿਲੀ, ਉਹਨੇ ਬਾਰ-ਬਾਰ ਉੱਥੇ ਆਉਣਾ।
ਜੀ।
ਥੋੜ੍ਹਾ ਜਿਹਾ ਲੋਕਾਂ ਨੂੰ ਵੀ ਚਾਹੀਦਾ ਨਾ, ਨਾ ਪਾਉਣ ਇਸ ਤਰ੍ਹਾਂ ਸਟ੍ਰੇ ਡੌਗ।
ਜਿਹੜਾ ਐਮਰਜੈਂਸੀ ਕੈਂਪਸ ਹੈ, ਉਹਦੇ ਥੱਲੇ।